ਕੀ ਹੋ ਗਿਆ?
ਰਾਹ ਬੰਦ ਕਰਨਾ। ਕਰਦੇ ਕਰਦੇ ਕਰਾ ਲਾ ਦੇ ਮੋਟਰਸਾਈਕਲ। ਕਰਦਾ ਮੈਂ।
ਦੋ ਲੀਟਰ ਵਾਲੀ ਕੋਈ ਤੇਲ ਜਿਹਾ ਮੁੱਕ ਗਿਆ ਮੁੰਡੇ ਦਾ ਯਾਰ।
ਇੱਥੇ ਹੀ ਪਏ ਸੀ, ਹੁਣ ਨਹੀਂ ਸੀ ਰੱਖੇ ਮੈਂ ਕਹਿੰਦਾ।
ਕੀ ਹਾਲ ਆ?
ਹਲੇ ਤੇਰੇ ਕੀ ਮਹਿੰਦੀ ਲੱਗੀ ਆ।
ਉੱਤੋਂ ਜੀ ਮਾਰਦਾ ਮੈਂ ਲਾਲ ਜਿਹਾ ਨਾ ਹੁਣ ਤਾਂ ਉੱਤੋਂ ਜੀ।
ਪਹਿਲਾਂ ਥੱਲੇ ਇੱਕ ਵਾਰੀ ਬਣਾ ਲੈਣ ਦੇ ਉਹਨੂੰ।
ਹੁਣ ਖਾਤਾ ਨਹੀਂ ਨਾ ਬਣਿਆ ਹੋਇਆ।
ਆਹ ਦੇ ਲੈਵਲ।
ਆ ਗਏ ਆ, ਪਾ ਦੇ ਬਾਬੇ ਬਾਅਦ ਪੂਰੀ।
ਚੱਪਲੀ ਨਾ ਕਰ ਹੁਣ ਜਿਵੇਂ ਪਹਿਲਾਂ ਕਰਦਾ ਸੀ। ਬਾਹ ਇੱਕ ਬਹੁਤ ਆ ਜੱਸੀ, ਸੋਹਣਾ ਸੀ।
ਇੱਕ ਪਾਸੇ ਹਰਾ।
ਇਹਦੇ ਉੱਤੇ ਹੀ ਰੱਖ ਲੈਣਾ ਸੀ।
ਬਸ ਬਸ।
ਲੈ ਇੱਧਰ ਹਰਾ ਲਾ ਦੇ ਵੀਰੇ।
ਨਾ ਰਹਿਣ ਦੇ।
ਨੱਬੇ ਡਿਗਰੀ ਬਣਾ ਦੇ ਕੋਣ।
ਵਿਛਾਉਣੇ ਕਿੱਥੇ ਪੱਲੜ ਇਹ ਨਗਰ ਕੀਰਤਨ ਦੇ ਬਹੁਤ ਦੂਰ ਨੂੰ।
ਆ ਵੈਰੀ ਗੁੱਡ ਬਾਈ।
ਹੁਣ ਇੱਧਰ ਨੂੰ ਘੁਮਾ ਬਣਾ ਦੇ ਬਿਜਲੀ ਦਾ।
ਵੀਰ ਬਣ ਕੇ ਹੁਣ ਧਿਆਨ ਰੱਖ ਲਈ ਇੱਥੇ।
ਅੰਦਰ ਕਰ ਲਈਏ।
ਓਏ ਆਹ ਜਿਹੜਾ ਬਾਬੇ ਜਗ੍ਹਾ ਸਾਫ ਕੀਤੀ ਉਹਦਾ ਛੋਟਾ ਮੈਟ ਵਿਛਾਦਾ, ਵੱਡਾ ਪਰਲੇ ਪਾਸੇ ਵਿਛਾ ਦੇ।
ਉਹਦੇ ਬੰਬ ਵਿਛਾਉਣ ਲੱਗਿਆ।
ਦੱਸ ਉਹਨੂੰ।
ਦੱਸਦਾ ਮੈਂ।
ਉਹ ਤਾਂ ਵਿਛਾਈ ਪਿਆ ਉਹਨੇ। ਉਹ ਤਾਂ ਇੱਧਰ ਨੂੰ ਚੱਲਿਆ ਸੀ ਮੈਟ ਲੈ ਕੇ।
ਕਿੱਧਰ ਨੂੰ?
ਪੱਲੜ ਲੈ ਕੇ। ਆਹ ਛੋਟਾ ਲੈ ਜਾ।
ਇਹਨਾਂ ਦਾ ਕੰਮ ਸਿਰਾ ਕਰਦਾ ਬਾਬਾ।
ਕਿਵੇਂ? ਉਹ ਨਹੀਂ, ਫੇਰ ਵੀ ਬਥੇਰੇ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਆ ਲੈਣਗੇ। ਲਓ ਜੀ, ਕੰਮ ਰੈਡੀ ਆ, ਇੱਕ ਪੜਾਅ ਰਹਿ ਗਿਆ ਦੂਰ ਨਗਰ ਕੀਰਤਨ ਆਉਣ ਵਾਲਾ। ਬ੍ਰੈਡ, ਕਾਫੀ ਸਾਰਾ ਕੁਝ ਆਪਣਾ ਓਕੇ ਹੋ ਗਿਆ। ਇੱਧਰ ਆਪਣੇ ਬਾਹਰ ਫੁੱਲ ਵਗੈਰਾ ਬਣ ਚੁੱਕੇ ਨੇ। ਯਾਰ ਹੁਣ ਇਹਨਾਂ ਨੂੰ ਕੀ ਕਹੇਂਗਾ? ਲੈ ਖੜ ਜਾਓ ਯਾਰ।
ਟਰੇਆਂ ਹੁਣ ਦੀਆਂ ਲਿਆਂਦੀਆਂ ਹੋਈਆਂ ਨੇ, ਦੋ ਘੰਟੇ ਹੋ ਗਏ ਤੈਨੂੰ ਲਿਆਂਦੀਆਂ।
ਚੱਲ ਚੱਲ, ਕੋਈ ਨਹੀਂ। ਲਓ ਜੀ, ਨਗਰ ਕੀਰਤਨ ਪਹੁੰਚ ਚੁੱਕਿਆ ਆਪਣੇ ਪੜਾਅ ਤੇ।
ਠੀਕ ਆ।
बीस रुपये दे, मैं निकाल लूँ। दस है आपके पास?
ਲਓ ਜੀ, ਨਗਰ ਕੀਰਤਨ ਪਹੁੰਚ ਚੁੱਕਿਆ ਆਪਣੇ ਪਿੰਡ ਤੇ। ਗੱਡੀਆਂ ਚੱਲਦੀਆਂ।
ਇੱਕ ਦਾ ਵੀ ਫੜ ਕੇ ਰੱਖ ਲੈ, ਬਾਅਦ ਸਪੀਡ ਵਾਲੇ ਬਣਾਉਂਦੇ।
ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਦੂਰ ਕਰਾਹੀ ਖੰਜਰ ਪਿਆਲਾ, ਦੂਰ ਕਰਾਹੀ ਖੰਜਰ ਪਿਆਲਾ,
ਫੂਲ ਸਰਾਹੀ ਖੰਜਰ ਪਿਆਲਾ, ਫੂਲ ਸਰਾਹੀ ਖੰਜਰ ਪਿਆਲਾ, ਹਿੰਦ ਸਾਈਆਂ ਦਾ ਸਹਿਣਾ, ਹਿੰਦ ਸਾਈਆਂ ਦਾ ਸਹਿਣਾ, ਸਾਈਆਂ ਦਾ ਸਹਿਣਾ। ਯਾਰੜ ਦਾ ਸੰਗ ਸੱਜਣ ਚੰਗਾ, ਯਾਰੜ ਦਾ ਸੰਗ ਸੱਜਣ ਚੰਗਾ। ਅੱਧ ਖੇੜਿਆਂ ਦਾ ਰਹਿਣਾ, ਅੱਧ ਖੇੜਿਆਂ ਦਾ ਰਹਿਣਾ, ਅੱਧ ਖੇੜਿਆਂ ਦਾ ਰਹਿਣਾ, ਅੱਧ ਖੇੜਿਆਂ ਦਾ ਰਹਿਣਾ, ਅੱਧ ਖੇੜਿਆਂ ਦਾ ਰਹਿਣਾ।
ਧੰਨਵਾਦ ਕਰਦੇ ਹਾਂ ਸਾਡੇ ਪੰਥਕ ਢਾਡੀ ਜਥਾ, ਉਹਨਾਂ ਵੱਲੋਂ ਆਪਣੇ ਬੱਚਿਆਂ ਨੂੰ ਅਸ਼ੀਰਵਾਦ ਬਖਸ਼ਿਸ਼ ਹੋਈ। ਸੋ ਆਓ ਚਰਨਾਂ ਚ ਲਾਓ ਪਹਿਲਾਂ, ਸਾਰੀ ਸੰਗਤ ਗੁਰਫਤਿਹ ਬੁਲਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਿਚਾਰਾਂ ਦਾ ਸਮਾਂ ਨਹੀਂ। ਸੋਮਨਾਥ ਦਾ ਮੰਦਰ ਜਦੋਂ ਢਹਿੰਦਾ ਸੀ, ਜਨੇਊ ਸਵਾ ਸਵਾ ਮਣ ਰੋਜ਼ ਲਹਿੰਦਾ ਸੀ। ਕੋਈ ਹਿੰਦ ਨੂੰ ਬਚਾ ਲਓ, ਜੱਗ ਕਹਿੰਦਾ ਸੀ। ਹਿੰਦ ਨੂੰ ਬਚਾਉਣ ਵਾਸਤੇ ਬੜੇ ਯਤਨ ਰਿਸ਼ੀ ਜਨ, ਮਹਾਤਮਾ, ਪੰਡਤ, ਵਿਦਵਾਨ, ਪੁਜਾਰੀਆਂ ਵੱਲੋਂ ਕੀਤੇ ਗਏ। ਕੋਈ ਵਾਹ ਨਾ ਚੱਲੀ। ਆਖਰਕਾਰ ਇੱਕ ਆਕਾਸ਼ਬਾਣੀ ਹੋਈ, ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਪਈ, ਜਾਓ, ਤੁਹਾਡਾ ਇੱਕੋ ਇੱਕ ਸਹਾਰਾ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਪਾਵਨ ਦਰਬਾਰ। ਪਹੁੰਚੋ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ। ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬੈਠੇ ਨੇ ਤਖਤਾਂ ਤੇ, ਤੁਹਾਡੀ ਵਿਚਾਰ ਸੁਣਨਗੇ। ਲਓ ਸੁਣਿਓ ਕਾਵ। ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਇੱਕ ਜਥਾ ਜਦੋਂ ਪਹੁੰਚਿਆ ਨਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਸਾਰੀ ਵਾਰਤਾ ਮਹਾਰਾਜ ਨੂੰ ਦੱਸੀ। ਸੰਗਤ ਜੀ, ਇਹਨਾਂ ਨੂੰ ਬਾਲ ਗੋਬਿੰਦ ਰਾਏ ਮਹਾਰਾਜ ਜੀ ਆਪਣੇ ਗੁਰਦੇਵ ਪਿਤਾ ਜੀ ਕੋਲ ਆ ਕੇ ਬੈਠ ਕੇ ਪੁੱਛਣਾ ਕੀਤਾ, ਪਿਤਾ ਜੀ ਇਹ ਕੌਣ ਨੇ? ਸਾਰੀ ਗੱਲ ਦੱਸੀ, ਬੇਟਾ ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਮਹਾਰਾਜ ਕਿਵੇਂ ਬਚੇਗਾ? ਕਿਸੇ ਯੋਧੇ ਸੰਤ ਸਿਪਾਹੀ ਨੂੰ ਆਪਣਾ ਆਪ ਕੁਰਬਾਨ ਕਰਨਾ ਪਵੇਗਾ। ਬਸ ਐਨੀ ਕਹਿਣ ਦੀ ਦੇਰ ਸੀ। ਲਓ ਕਵਿਤਾ ਸਰਵਣ ਕਰਿਓ।
ਕਮਾਲ ਦੀ
ਗੱਲ ਪਿਤਾ ਨੂੰ ਸੁਣਾਤੀ ਹੈ ਕਮਾਲ ਦੀ,
ਗੱਲ ਪਿਤਾ ਨੂੰ ਸੁਣਾਤੀ ਹੈ ਕਮਾਲ ਦੀ।
ਅਸੀਂ ਪਰ ਜਾਨ ਮਾਰਦੀ ਬਚਾ ਦਿਓ,
ਦੁਖੀ ਪਰ ਜਨ
ਦੀ ਬਚਾ ਦਿਓ, ਜ਼ੁਲਮਾਂ ਦਾ ਜੜ੍ਹਾਂ ਤੋਂ ਹਿਲਾ ਦਿਓ,
ਦੂਜਾ ਜ਼ੁਲਮਾਂ ਦਾ ਜੜ੍ਹਾਂ ਚੋਂ ਹਿਲਾ ਦਿਓ।
ਕਦੇ ਮਾਰਦਾ ਨੀ ਪੌਰ ਸਲਾਨੀ,
ਬਾਬਾ ਜੀ ਬਚਾ ਲੈ ਹਿੰਦ ਨੂੰ,
ਬਾਪੂ ਦੇ ਸਿਰ ਦੀ ਕੁਰਬਾਨੀ।
ਬਾਬਾ ਜੀ ਬਚਾ ਲੈ ਹਿੰਦ ਨੂੰ, ਬਾਪੂ ਦੇ ਸਿਰ ਦੀ ਕੁਰਬਾਨੀ।
ਪੰਨੋ ਠੀਕ ਰਾਜ ਸਿਰ ਸਰਕਾਰ ਦੇ,
ਪੰਨੋ ਠੀਕ ਰਾਜ ਸਿਰ ਸਰਕਾਰ ਦੇ,
ਜਿਹੜੇ ਹਿੰਦੂਆਂ ਤੇ ਜ਼ੁਲਮ ਗੁਜ਼ਾਰਦੇ,
ਜਿਹੜੇ ਹਿੰਦੂਆਂ ਤੇ ਜ਼ੁਲਮ ਗੁਜ਼ਾਰਦੇ,
ਅੱਗੇ ਹੋਣਾ ਹੈ ਨਵੇੜਾ ਕਰਤਾਰ ਦੇ,
ਅੱਗੇ ਹੋਣਾ ਹੈ ਨਵੇੜਾ ਕਰਤਾਰ ਦੇ।
ਰਹਿੰਦੀ ਦੁਨੀਆ ਤੱਕ ਚਮਕੂ ਨਿਸ਼ਾਨੀ,
ਬਾਬਾ ਜੀ ਬਚਾ ਲੈ ਹਿੰਦ ਨੂੰ,
ਬਾਪੂ ਦੇ ਸਿਰ ਦੀ ਕੁਰਬਾਨੀ।
ਬਾਬਾ ਜੀ ਬਚਾ ਲੈ ਹਿੰਦ ਨੂੰ, ਬਾਪੂ ਦੇ ਸਿਰ ਦੀ ਕੁਰਬਾਨੀ।
ਧਰਮ ਦੀਨ ਹੁੰਦਾ ਪਿਤਾ ਜੀ ਬਚਾਉਣਾ ਹੈ,
ਧਰਮ ਸੀਨ ਹੁੰਦਾ ਪਿਤਾ ਜੀ ਬਚਾਉਣਾ ਹੈ।
ਚਰਬੀ ਪਾ ਕੇ ਵਿੱਚ ਜੋਤ ਨੂੰ ਜਗਾਉਣਾ ਹੈ,
ਚਰਬੀ ਪਾ ਕੇ ਵਿੱਚ ਜੋਤ ਨੂੰ ਜਗਾਉਣਾ ਹੈ।
ਔਰੰਗਜ਼ੇਬ ਦੇ ਕਲੰਕ ਮੱਥੇ ਲਾਉਣਾ ਹੈ,
ਔਰੰਗਜ਼ੇਬ ਦੇ
ਰੁਪਏ, ਬਹਾਦਰ ਸਿੰਘ ਸੌ ਰੁਪਏ, ਪਾਲ ਸਿੰਘ ਸੌ ਰੁਪਏ, ਹਰਜਿੰਦਰ ਸਿੰਘ ਪਨੇਸਰ ਦੋ ਸੌ ਰੁਪਏ, ਗੁਪਤਦਾਨ ਸੌ ਰੁਪਏ, ਧਾਰੀਵਾਲ ਕੈਫੇ ਸੌ ਰੁਪਏ, ਸਵਰਗਵਾਸੀ ਮਾਸਟਰ ਗੁਰਦੇਵ ਸਿੰਘ ਦੇ ਪਰਿਵਾਰ ਵੱਲੋਂ ਦੋ ਸੌ ਰੁਪਏ, ਜਗਜੀਤ ਸਿੰਘ ਕੰਡਕਟਰ ਦੋ ਸੌ ਰੁਪਏ, ਸਵਰਗਵਾਸੀ ਜੱਗੀ ਆੜ੍ਹਤੀਆ ਸੌ ਰੁਪਏ, ਸਵਰਗਵਾਸੀ ਸੱਜਣ ਸਿੰਘ ਸੌ ਰੁਪਏ, ਜਗੀਰ ਸਿੰਘ ਪੰਜ ਸੌ ਰੁਪਏ, ਮਾਸਟਰ ਇੰਦਰਜੀਤ ਸਿੰਘ ਦੋ ਸੌ। ਜੈਕਾਰੇ ਦੀ ਸਾਂਝ ਪਾਈਏ। ਬੋਲੇ ਸੋ ਨਿਹਾਲ।
ਓਏ ਮਾਮਾ, ਫੜ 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 ਕੇ ਰੱਖ।
ਉਧਰ ਫੜ ਲਾ ਯਾਰ, ਆ ਦੇ ਲਾ। ਹੁੰਦਾ ਨਹੀਂ ਮੇਰੇ ਕੋਲੇ।
ਰੱਖ ਫੜ ਕੇ ਰਮਾਨ ਲਾਉਣਾ ਰਮਾਨ।
ਭਰੀ ਪੱਕਾ।
ਫੇਰ ਹੀ ਕਰੀ
ਇਹ ਭਰੀ ਪਈ ਆ।
ਦੇਖੋ ਸੰਗਤਾਂ ਦਾ ਇਕੱਠ।
ਸਭ ਤੇ ਵੱਡਾ ਸਤਿਗੁਰੂ ਨਾਨਕ,
ਕੱਖ ਨਹੀਂ ਹੋਣਾ। ਮੈਂ ਮੈਂ ਚਲੋ ਜੀ, ਪੀਓ ਕਾਫੀ, ਖਾਓ ਬ੍ਰੈਡ ਗਰਮਾ ਗਰਮ। ਗਾਇ ਗਾਇਸ ਪਾਣੀ ਪੀ ਲਓ, ਪੀ ਲਓ ਪੀ ਲਓ, ਚਾਹ ਕਰਾਂ। ਮਾਮੇ ਨੇ ਕੱਲੀ ਕੌਫੀ ਪੀਣੀ, ਬ੍ਰੈਡ ਨਹੀਂ ਖਾਣਾ।
ਹਾਂ ਓਏ, ਇਹਦਾ ਸੀਨ ਲਈ ਮੈਨੂੰ ਨਹੀਂ ਲੈਣਾ।
ਤੂੰ ਵੀ ਨਾਲ ਹੀ ਆ।
ਆ ਲੈ ਫੈਂਟੀ ਵਿੱਚ ਆ।
ਪਰ
ਪਾ ਦੇ ਪਾ ਦੇ। ਤੂੰ ਜੀ ਗਲਾਸ ਚ ਲੈ।
ਚੱਲ ਕੋਈ ਨਹੀਂ।
ਬਾਬੇ ਲਈ ਗਲਾਸ ਤਿਆਰ ਹੁੰਦਾ।
ਆ ਰੇ
ਆ ਆ ਗਏ ਆ ਗਏ, ਬਹਿ ਜਾਓ।
ਲੈਵਲ,
ਇਹ ਦਬਦਾ।
ਆ ਆ ਲੈ ਵਾਲਾ ਉੱਠ ਖੜੀ।
ਆ ਰੇ ਆ ਗਏ ਆ ਲੈਵਲ।
ਆ ਗਏ। ਭਾਂਡੇ ਛੱਡ ਕੇ ਆਇਆ ਐ ਵੀ ਕਹੇ ਉਹਦੀ ਭੈਣ ਦੀ ਉੱਠਦੀ ਆ ਓਏ।
ਹਾਂ ਕੋਈ ਨਹੀਂ, ਫੇਰ ਕੀ ਗੱਲ ਨਹੀਂ ਕੱਢਣੀ ਓਏ।
ਬ੍ਰੇਕ ਨਾ ਮਾਰੀ।
ਮੈਂ ਤਾਂ ਤੁਰਦਾ ਤਾਂ ਹੈ ਨਹੀਂ ਵੀਰੇ।
ਆ ਆ ਲੈਵਲ
ਟੋਚਨ ਪਾਇਆ ਹੋਇਆ, ਟੋਚਨ ਪਾਇਆ ਹੋਇਆ ਵੀਰੇ।
ਉਹ ਮੂਰ ਨੂੰ ਹੋ ਜਾ ਮਾੜਾ ਮਾੜਾ ਉਹ ਠੁੱਦ ਨਹੀਂ ਭੈਣ ਦੋਨੋਂ ਨਹੀਂ ਆ। ਜੱਗੂ ਹੱਥ ਰੱਖ, ਮੈਂ ਮਗਰ ਨੂੰ ਜਾਣਾ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ।
ਘੋੜੇ ਵਾਲੀ ਜਾਨ ਰੱਖ ਥੋੜੀ ਜਿਹੀ ਇਹਨੂੰ।
ਹਾਂ ਓਏ, ਉਹ ਉਹ ਬਣ ਖਲੀਫਾ ਬਣ, ਬਾਦਸ਼ਾਹ ਬਣ।
ਨਹੀਂ ਨਹੀਂ, ਅੱਛਾ
ਹਾਂ,
ਮਾੜੀ ਮੋਟੀ ਫੀਡ ਤੂੰ ਵੀ ਖਾ ਲਿਆ ਕਰ ਉਹਨਾਂ ਵਾਲੀ।
ਇਹਨੂੰ ਮੂੰਗਫਲੀ ਦਾ ਭੋਗ ਪਾਇਆ ਕਰੋ।
ਮੂੰਗੀ ਦਾ ਭੋਗ ਦੇਣਾ ਇਹਨੂੰ।
ਆ ਗਏ ਆ। ਮੇਰੇ ਤੇ ਕਿਉਂ ਫੋਕਸ ਰੱਖਿਆ? ਮੈਂ ਛੱਡ ਦੂੰ। ਉਹ ਛੱਡ ਕੇ ਦੇ, ਛੱਡ ਛੱਡ ਕੇ ਦੇਖਾਂ ਮਾੜਾ
ਤੇਰੀ ਸਰਵਿਸ ਵੀ ਹੋਊ।
ਅਸੀਂ ਅਸੀਂ ਕਰਨਾ ਕੁਛ ਨਹੀਂ, ਸਾ ਥਾਪੜਾ ਥਾਪੜਾ ਹੀ ਹੋਣਾ ਕੰਮ।
ਆ।
ਹਾਂ, ਉਤਰ ਉਤਰਨਾ ਬਾਅਦ ਚੋਂ ਆ, ਪਹਿਲਾਂ ਤੇਰੇ ਤੇ।
ਮੈਂ ਮੂਹਰਲੇ ਨੂੰ ਹਿੱਟ ਲੈਣਾ।
ਪਹਿਲਾਂ ਥਾਪੜਾ ਥਾਪੜਾ ਹੀ ਹੋਣਾ ਕੰਮ।
ਹਾਂ, ਅਰੇ ਗੁਰਦਾਰੇ ਆਉਣਾ ਵੀਰੇ, ਅੱਡੇ ਜਾ।
ਨਹੀਂ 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 ਨਹੀਂ, ਆਇਆ ਨਹੀਂ, ਆਇਆ ਲੈਵਲ।
ਬਸ ਕਰ, ਉਹੀ ਹੁਣ ਉਹਨਾਂ ਦੀ ਰੇਸ ਕਰੀ ਜਾਂਦਾ ਵਾ।
ਡਾਕਟਰ ਵੀ ਕੋਲੇ ਹੀ ਆ, ਉਹ ਦੁਕਾਨ ਲੈ ਵਿੱਚ।
ਲੈ।
ਕਿਉਂ, ਪਹਿਲਾਂ ਡਾਕਟਰ ਤੇ ਜਾਣਾ?
ਦੁਕਾਨ ਨੂੰ ਸਾਲਾ ਇੱਥੇ ਉਹ ਕਾ ਪ੍ਰਮੋਸ਼ਨ ਕਰਦਾ ਫਿਰਦਾ।
ਉਹੀ ਉਹਨਾਂ ਦੀਆਂ ਉਹਨਾਂ ਦੀਆਂ
ਔਖਾ
ਔਖਾ ਬਾਜੀ
ਵੀਡੀਓ ਦੇਖ ਕੇ
ਬਾਲਾ ਔਖਾ ਬਾਈ, ਬਾਲਾ
ਬਾਜੀ
ਉਹਨਾਂ ਵਾਂਗੂ ਕਹੀ ਜਾਂਦਾ
ਔਖਾ।
ਮੁੰਡੇ ਦਾ ਬਾਹਲਾ ਔਖਾ ਕਹਿੰਦੇ।
ਲੈਵਲ ਲੈਵਲ ਲੈਵਲ।
ਆਰੇ
ਆਹ ਦੇ ਔਖਾ ਕੰਮ ਖਤਰੇ ਵਾਲਾ ਭਾਈ।
ਇਹਦਾ ਆਪਦਾ ਸਟੈਂਡ ਨਹੀਂ ਨਾ ਕੋਈ, ਦੂਜੇ ਦਾ ਲੈਵਲ ਚੈੱਕ ਕਰਦਾ ਇਹ।
ਭਾਜੀ ਧੱਕਾ ਟੋਚਨ।
ਹਾਂ, ਉਹਨੇ ਕਹਿ ਕੇ ਨੇੜੇ ਕਹਿੰਦਾ ਖਚਰੇ ਵਾਲਾ ਭਾਜੀ
ਨਹੀਂ ਨਹੀਂ,
ਹੈ।
ਕਹਿ ਕੇ ਅੜਿਆ ਕਿਹਾ ਨਾ ਇਹਨੂੰ।
ਓਏ ਉਹਦੇ ਕਹਿਣ ਨੂੰ ਸਟੈਂਡ ਹੈ ਨਹੀਂ, ਕਹਿੰਦਾ ਸਟੈਂਡ ਤਾਂ ਬਥੇਰੇ ਬਣਾ ਲਈਦੇ ਆਪਾਂ।
ਹਾਂ,
ਉਹ ਬਾਪੂ ਜੀ ਫੇਰ ਆ ਗਈ ਲਾ ਕੇ। ਉਹ ਡੈਡੀ ਵੀ ਵੀਡੀਓ ਬਣਾਉਂਦਾ ਫਿਰਦਾ ਆਪਣੀ ਉਹਦੇ।
ਬਾਬੇ ਉਹ ਮੈਂ ਛੱਡ ਕੇ ਦੇਖਾਂ।
ਭਾਈ ਰੁਕ ਜਾ ਚੈਰੀ ਆ।
ਓਏ ਸ਼ਹਿਰੀ ਆ, ਸ਼ਹਿਰੀ ਆ,
ਉਹ ਸ਼ਹਿਰੀ ਆ, ਆਇਆ ਲੈਵਲ,
ਆ ਯਾਰ
ਸ਼ਹਿਰੀ ਲੈਵਲ ਆਰੇ ਲੈਵਲ।
ਆਇਆ ਲੈਵਲ।
ਵਾਟਰ ਤੇ ਸਾਨੂੰ ਫੜਾ ਉਰੇ, ਅਸੀਂ ਚੱਲੀਏ ਘਰੇ ਛੁੱਟੀ ਵਾਲੇ।
ਮਿੱਟੀ ਨੁੱਟੀ ਵਾਲੀ ਕੋਈ ਹੈਗੀ ਨਹੀਂ।
ਬਲੌਗ ਉਹ ਵੀ ਪਾਉ। ਓਏ ਹੌਲੀ ਓਏ
ਇਹ ਕੰਮ ਕਰੀ ਜਾਂਦਾ, ਕਹਿੰਦਾ ਇੱਕ ਰਹਿ ਗਏ ਤੈਨੂੰ ਕਿ ਤੂੰ ਸਾਰੀ ਉਮਰ ਤੈਨੂੰ ਕੁਛ ਨਹੀਂ ਆਉਣਾ।
ਚਲੋ ਚਲੋ ਚਲੋ, ਬਾ ਪਹੁੰਚ ਗਏ, ਪਹੁੰਚ ਗਏ।
ਲਵਈਆ ਲਵਈਆ ਕੰਮ।
ਲਵਈਆ ਮੈਂ ਛੜਾ
ਹਾਂ ਲੱਭਾ ਵੀ ਬਾ।
ਜੱਸੀ ਮੂੰਹ ਨੂੰ ਰਹਿ ਯਾਰ ਮਾੜਾ ਜਿਹਾ।
ਨਾ ਨਾ
ਹਾਂ ਆਇਆ ਲੈਵਲ ਮੋਟਰ ਕਿਹਦਾ ਇਹ?
ਸੋਹਣੇ ਦਾ।
ਓਏ ਤੋਰ ਲਾ ਭਾਈ, ਤੋਰ ਲਾ। ਇਹ ਰੁਕਦਾ ਨਹੀਂ ਜੇ।
ਉਹ ਬਹੁਤ ਕਲੱਚ ਨੱਪ ਲਾ।
ਆ ਗਏ ਆ ਗਏ ਆ ਗਏ ਆ ਗਏ ਆ ਗਏ।
ਪਹੁੰਚ ਗਏ, ਪਹੁੰਚ ਗਏ।